ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਦੱਸਿਏ ਕਿ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਕਿ ਜਲਦ ਐਲਾਨ ਉਥੇ ਹੀ ਨਵੇਂ ਅਕਾਲੀ ਦਲ ਕਰਦਾ ਹੋਇਆ ਨਜ਼ਰ ਆਵੇਗਾ ਤੇ ਉਥੇ ਹੀ ਜਲਦ ਜਿਹੜਾ ਕਿ ਉਮੀਦਵਾਰ ਉਤਾਰਿਆ ਜਾਵੇਗਾ ਤੇ ਜਿਸ ਦੇ ਦੌਰਾਨ ਸਿਆਸਤ ਦਾ ਖਾੜਾ ਹੁਣ ਪੱਕਦਾ ਹੋਇਆ ਨਜ਼ਰ ਆ ਰਿਹਾ ਨਵੇਂ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੀ ਮੀਟਿੰਗ ਹੋਵੇਗੀ ਵਿਚਾਰ ਕੀਤਾ ਜਾਵੇਗਾ ਤੇ ਜੇਕਰ ਕੋਈ ਉਥੇ ਹੀ ਨਵੇਂ ਅਕਾਲੀ ਦੇ ਵਿੱਚੋਂ ਜੇਕਰ ਕੋਈ ਸਿਆਸੀ ਛੋਣ ਲੜਨਾ ਚਾਹੁੰਦਾ ਤਾਂ ਤਰਨ ਤਰਨ ਤਾਂ ਉਸ ਨੂੰ ਜਰੂਰ ਅਖਾੜੇ ਦੇ ਵਿੱਚ ਉਤਾਰਿਆ ਜਾਵੇਗਾ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣੋਨੇ ਆ ਬਰਨਾਲ ਸਿੰਘ ਜੀ ਆਪਣੇ ਸਾਥੀਆਂ ਸਹਿਤ ਸਾਰੇ ਜਿਹੜੀ ਐ ਸੇਵਾ ਕਰ ਰਹੇ ਸੀਗੇ ਰਾਸ਼ਨ ਦੀ ਚਾਰਪਟ ਪਸ਼ੂ ਹਲੀ ਪੱਠੇ ਚਾਰੇ ਦੀ ਹੋਰ ਸਾਰੀ ਸੇਵਾ ਕਰ ਰਹੇ ਸੀ ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਕਿਉਂਕਿ ਹਰ ਵਰਗ ਦਾ ਹੀ ਨੁਕਸਾਨ ਹੋਇਆ ਇਸ ਪਾਣੀ ਦੀ ਵਜ੍ਹਾ ਕਰਕੇ ਕਿਸਾਨਾਂ ਦਾ ਮਜ਼ਦੂਰਾਂ ਦਾ ਛੋਟੇ ਦੁਕਾਨਦਾਰਾਂ ਦਾ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਆ ਔਰ ਅਸੀਂ ਮਹਿਸੂਸ ਕੀਤਾ ਕਿ ਪਿੰਡਾਂ ਦੇ ਗੁਰਦੁਆਰਿਆਂ ਦੇ ਗ੍ਰੰਥੀ ਜਿਹੜੇ ਕਿ ਸੰਗਤਾਂ ਦੇ ਘਰਾਂ 'ਚ ਸਾਹਿਜ ਪਾਠ ਖੰਡ ਪਾਠ ਕਰਦੇ ਆ ਤੇ ਉਸ ਤੋਂ ਜਿਹੜੀ ਮਾਇਆ ਹੁੰਦੀ ਆ ਉਹਦੇ ਨਾਲ ਕੁਦਰ ਬਸਰ ਕਰਦੇ ਆ ਤੇ ਉਹ ਹੁਣ ਖਾੜਾਂ ਦੇ ਪਾਣੀ ਕਾਰਨ ਸਾਰਾ ਜਿਹੜਾ ਉਹ ਰੁਕ ਗਿਆ ਤੇ ਕ੍ਰਾਂਤੀ ਸਿੰਘਾਂ ਦੀ ਪਰਿਵਾਰਾਂ ਦੀ ਵੀ ਸਾਫ ਸੰਭਾਲ ਹੋਣੀ ਚਾਹੀਦੀ ਹੈ ਇਸ ਕਰਕੇ ਸਰਦੀ ਪਾਰਟੀ ਵੱਲੋਂ ਸਰਦਾਰ ਸੁਰਜੀਤ ਸਿੰਘ ਕੀ ਰਖੜਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ 5-5000 ਰੁਪਇਆ ਮਹੀਨਾ ਅਸੀਂ 6 ਮਹੀਨੇ ਇਹਨਾਂ ਕ੍ਰਾਂਤੀ ਸਿੰਘਾਂ ਨੂੰ ਦੇਾਂਗੇ ਇਹ ਅਜੇਸੀ ਕੁਰਕਾ ਪਿੰਡ ਦੇ ਵਿੱਚ ਨੌ ਗ੍ਰੰਤੀ ਸਿੰਘਾਂ ਨੂੰ ਜਿਹੜੇ ਆ ਉਹ 5-5000 ਦੇ ਚੈੱਕ ਜਿਹੜੇ ਨੇ ਪਹਿਲੀ ਕਿਸ਼ਤ ਜਿਹਨੂੰ ਆਪਾਂ ਕਹਿ ਦਈਏ 6 ਕਿਸ਼ਤਾਂ ਅਸੀਂ ਦੇਣੀਆਂ ਨੇ ਪਹਿਲੀ ਕਿਸ਼ਤ 6 ਜਿਹੜੇ ਆ ਚੈੱਕ ਜਿਹੜੇ ਨੇ 5-5000 ਦੇ ਨੌ ਗ੍ਰੰਤੀ ਸਿੰਘਾਂ ਨੂੰ ਦਿੱਤੇ ਨੇ ਤੇ ਇਸੇ ਤਰ੍ਹਾਂ ਅਗਲੇ ਮਹੀਨੇ ਫੇਰ ਇੱਥੇ ਹੀ ਨੌ ਗ੍ਰੰਤੀ ਸਿੰਘਾਂ ਨੂੰ 5000 ਦੇ ਚੈੱਕ ਤੇ ਜਾਣਗੇ ਤੇ ਇੱਕ ਹੋਰ ਵੀ ਇਸ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਜਿੱਥੇ ਇਸ ਤਰ੍ਹਾਂ ਦਾ ਸਮਾਗਮ ਹੈ ਉੱਥੇ ਜਾਦਾਂ ਨੇ ਗ੍ਰੰਤੀ ਸਿੰਘ ਇੱਕ ਟੋਟਲ 30 ਗ੍ਰੰਤੀ ਸਿੰਘ ਹੈਗੇ ਨੇ ਇਸ ਇਹਨਾਂ ਪਿੰਡਾਂ ਦੇ 21-22 ਪਿੰਡਾਂ ਦੇ 30 ਗ੍ਰੰਥੀ ਹੈ ਜਿਨ੍ਹਾਂ ਨੂੰ ਸਹਾਇਤਾ ਜਿਹੜੀ ਹੈ ਉਹ ਮੁਹੱਈਆ ਕਰਵਾਈ ਗਈ ਹੈ ਮੈਂ ਸਮਝਦਾ ਕਿ ਅਕਾਲ ਪੁਰਖ ਨੇ ਜੋ ਸਾਡੀ ਪਾਰਟੀ ਦੇ ਪਾਰਟੀ ਦੇ ਲੀਡਰਾਂ ਤੇ ਮਿਹਰ ਭਰਿਆ ਹੱਥ ਰੱਖਿਆ ਕੋਈ ਉਹਨਾਂ ਨੂੰ ਬਖਸ਼ਿਸ਼ਾਂ ਕੀਤੀਆਂ ਨੇ ਅਸੀਂ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਦੇ ਵਿੱਚੋਂ ਹੀ ਆਪਣੇ ਗ੍ਰੰਥੀ ਸਿੰਘਾਂ ਦੀ ਸਹਾਇਤਾ ਕੀਤੀ ਹੈ ਤੇ 5000 ਲੀਟਰ ਡੀਜ਼ਲ ਜਿਹੜਾ ਹੈ ਉਹ ਆਉਣ ਵਾਲੇ 1-2 ਦਿਨਾਂ ਚ ਜਿਹੜਾ ਇੱਥੇ ਪਹੁੰਚਵਾ ਦਿੱਤਾ ਜਾਏਗਾ 5000 ਡੀਜ਼ਲ ਜਿਹੜਾ ਲੀਟਰ ਉਹ ਵੀ ਅਸੀਂ ਇਸ ਫਾਜ਼ਲ ਕਾਦੇ ਹਲਕੇ ਦੇ ਵਿੱਚ ਜਿਹੜਾ ਹੈ ਉਹ ਇੱਕ ਦੋ ਦਿਨਾਂ ਦੇ ਵਿੱਚ ਪੂਜਵਾ ਰਹੇ ਆ ਤੇ ਬਾਕੀ ਜੋ ਵੀ ਇੱਥੇ ਜਿਹੜੇ ਸਾਡੇ ਪ੍ਰਬੰਧਕ ਕੈਂਪ ਤੇ ਲੱਗੇ ਨੇ ਬਰਨਾਲ ਸਿੰਘ ਹਣੀ ਜਿਵੇਂ ਜਿਵੇਂ ਸਾਨੂੰ ਪੇਟਣਗੇ ਜਾਂ ਸੁਖੀ ਪੰਜ ਲੈਂਡ ਵਾਲੇ ਜਿਵੇਂ ਜਿਵੇਂ ਸਾਨੂੰ ਲਿਸਟ ਭੇਜਣਗੇ ਉਵੇਂ ਉਵੇਂ ਅਸੀਂ ਹਰ ਸੰਭਵਤਾ ਜਿੰਨੀ ਕਿ ਜੋਗੇ ਹੈਗੇ ਆ ਇਸ ਇਲਾਕੇ ਦੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਹੈ ਉਹ ਯਤਨ ਕਰਾਂਗੇ ਜੈਦਰ ਜੀ ਆਪਣਾ ਤਰਨਤਨ ਤੋਂ ਚਰਮਨੀ ਅਕਾਲੀ ਦਲ ਨਾਲ ਲੜੀ ਜਾਤ ਨੂੰ ਨਸ਼ੁਰਜੀ ਉਹ ਸਾਡੇ ਪਾਰਟੀ ਪਲੇਟਫਾਰਮ ਦੇ ਉੱਤੇ ਵਿਚਾਰ ਹੋਊਗੀ ਕਿ ਕੀ ਕਰਨਾ ਕਿ ਨਹੀਂ ਕਰਨਾ ਔਰ ਇਹਨਾਂ ਜ਼ਰੂਰ ਹੈ ਕਿ ਜੇ ਕੋਈ ਪੰਥਕ ਉਮੀਦਵਾਰ ਜਿਹੜਾ ਹੈ ਉਹ ਖੜਾ ਹੁੰਦਾ ਹੈ ਪੰਜਾਬ ਪ੍ਰਸਤ ਤੇ ਅਸੀਂ ਉਹਦੀ ਸਹਾਇਤਾ ਕਰਨ ਬਾਰੇ ਵੀ ਵਿਚਾਰ ਕਰ ਬਰਲਾਲ ਸਿੰਘ ਜੀ ਆਪਣੇ ਸਾਥੀਆਂ ਸਹਿਤ ਸਾਰੇ ਜਿਹੜੀ ਹੈ ਸੇਵਾ ਕਰ ਰਹੇ ਸੀਗੇ ਰਾਸ਼ਨ ਦੀ ਚਾਪਟ ਪਸ਼ੂ ਹਲੀ ਪੱਠੇ ਚਾਰੇ ਦੀ ਹੋਰ ਸਾਰੀ ਸੇਵਾ ਕਰ ਰਹੇ ਸੀ ਉਸ ਤੋਂ ਬਾਅਦ ਅਸੀਂ ਮਹਿਸੂਸ ਕੀਤਾ ਕਿ ਕਿਉਂਕਿ ਹਰ ਵਰਗ ਦਾ ਹੀ ਨੁਕਸਾਨ ਹੋਇਆ ਇਸ ਪਾਣੀ ਦੀ ਵਜ੍ਹਾ ਕਰਕੇ ਕਿਸਾਨਾਂ ਦਾ ਮਜ਼ਦੂਰਾਂ ਦਾ ਛੋਟੇ ਦੁਕਾਨਦਾਰਾਂ ਦਾ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਹੈ ਮਰਾ ਸੀ ਮਹਿਸੂਸ ਕੀਤਾ ਕਿ ਪਿੰਡਾਂ ਦੇ ਗੁਰਦਵਾਰਿਆਂ ਦੇ ਗ੍ਰੰਥੀ ਜਿਹੜੇ ਕਿ ਸੰਗਤਾਂ ਦੇ ਘਰਾਂ 'ਚ ਸਹਿਜ ਪਾਠ ਖੰਡ ਪਾਠ ਕਰਦੇ ਆ ਤੇ ਉਸ ਤੋਂ ਜਿਹੜੀ ਮਾਇਆ ਹੁੰਦੀ ਆ ਉਹਦੇ ਨਾਲ ਗੁਜ਼ਰਬਸਰ ਕਰਦੇ ਆ ਤੇ ਉਹ ਹੁਣ ਖੜਾ ਦੇ ਪਾਣੀ ਕਰਨ ਸਾਰਾ ਜਿਹੜਾ ਉਹ ਰੁਕ ਗਿਆ ਤੇ ਕ੍ਰਾਂਤੀ ਸਿੰਘਾਂ ਦੀ ਪਰਿਵਾਰਾਂ ਦੀ ਵੀ ਸਾਫ ਸੰਭਾਲ ਹੋਣੀ ਚਾਹੀਦੀ ਹੈ ਇਸ ਕਰਕੇ ਸਰਦੀ ਪਾਰਟੀ ਵੱਲੋਂ ਸਰਦਾਰ ਸੁਰਜੀਤ ਸਿੰਘ ਜੀ ਰਖੜਾ ਵੱਲੋਂ ਇਹ ਐਲਾਨ ਕੀਤਾ ਗਿਆ ਕਿ 5-5000 ਰੁਪਇਆ ਮਹੀਨਾ ਅਸੀਂ 6 ਮਹੀਨੇ ਇਹਨਾਂ ਕ੍ਰਾਂਤੀ ਸਿੰਘਾਂ ਨੂੰ ਦੇਵਾਂਗੇ